ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਭਗਤ ਰਵਿਦਾਸ ਪੁਰਖਾਲੀ।
ਕਾਕੇ ਨੇ ਪੱਕੇ ਬਾਈ, ਦੇਖ ਲੈ ਲੱਗੇ ਆਰਾਮ ਤੇ ਕੋਈ ਗਾਹ ਨਹੀਂ ਪਾਉਂਦੇ।
ਸੇਵਾ ਲੱਗੀ ਹੋਈ ਹੈ ਜੀ ਮੁੰਡਿਆਂ ਦੀ, ਸਾਰੀ ਗਲੀ 'ਚ ਸੇਵਾ ਕਰਦੇ ਹੋਏ। ਇਹਨਾਂ ਨੇ ਝਾੜੂ ਦੀ ਸੇਵਾ ਜਿਹੜੀ ਲਈ ਆ ਇੱਥੋਂ ਤੋਂ ਲੈ ਕੇ ਇਹ ਗੁਰਦੁਆਰਾ ਸਾਹਿਬ। ਇਹ ਹੈ ਜੀ ਗੁਰਦੁਆਰਾ ਗੁਰੂ ਰਵਿਦਾਸ ਜੀ ਪੁਰਖਾਲੀ ਵਿਖੇ ਜਿਹੜਾ ਗੁਰੂ ਮਹਾਰਾਜ ਜੀ ਦੇ ਜਨਮ ਦਿਵਸ ਮਨਾਏ ਜਾਂਦੇ ਨੇ ਹਰ ਸਾਲ, ਤੇ ਇਸ ਸਾਲ ਪੂਰੀ ਧੂਮ-ਧਾਮ ਨਾਲ ਜਿਹੜਾ ਜਨਮ ਦਿਵਸ ਮਨਾਇਆ ਜਾ ਰਿਹਾ ਹੈ। ਤਿਆਰੀਆਂ ਪੂਰੀਆਂ ਚੱਲ ਰਹੀਆਂ ਨੇ, ਪ੍ਰਭਾਤ ਫੇਰੀਆਂ ਵੀ ਚੱਲ ਰਹੀਆਂ ਨੇ ਤੇ ਅੱਜ ਸਫਾਈ ਚੱਲਦੀ ਹੈ ਸਾਰੇ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਦੀ, ਕਿਉਂਕਿ ਬੁੱਧਵਾਰ ਨੂੰ ਜਿਹੜਾ ਜਨਮ ਦਿਵਸ ਮਨਾਇਆ ਜਾਣਾ ਆ। ਕੱਲ੍ਹ ਨੂੰ ਅਖੰਡ ਪਾਠ ਸਾਹਿਬ ਦੇ ਪਾਠ ਜਿਹੜੇ ਆਰੰਭ ਹੋਣੇ ਨੇ, ਪਰਸੋਂ ਨੂੰ ਨਗਰ ਕੀਰਤਨ ਤੇ ਉਸ ਤੋਂ ਅਗਲੇ ਦਿਨ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ, ਕੀਰਤਨ ਦਰਬਾਰ ਹੋਏਗਾ, ਉਸ ਤੋਂ ਬਾਅਦ ਅਟੁੱਟ ਲੰਗਰ ਵਰਤੇਗਾ। ਦੇਖੋ ਸੇਵਾ ਚੱਲਦੀ ਹੈ, ਸੇਵਾ ਪੂਰੀ। ਇੱਧਰ ਵੀ ਸੇਵਾ ਚੱਲਦੀ ਹੈ ਜੀ। ਇਹ ਹਾਲ ਹੈ ਜੀ ਗੁਰਦੁਆਰਾ ਸਾਹਿਬ ਦਾ ਜੀ, ਇਹਦੀ ਵੀ ਸਫਾਈ ਕਰਨੀ ਹੈ ਬਸ। ਸਾਰਾ ਸਮਾਨ ਜਿਹੜਾ ਇੱਧਰ ਉੱਧਰ ਕਰਿਆ ਵਾ, ਇਹਦੀ ਸਫਾਈ ਚੱਲਣੀ ਹੈ। ਸੇਵਾਦਾਰ ਜਿਹੜੇ ਪਹੁੰਚ ਚੁੱਕੇ ਆ ਜੀ, ਬੜੇ ਨੌਜਵਾਨ, ਛੋਟੇ ਬੱਚੇ ਵੀ ਆ ਜਿਹੜੇ ਉਹ ਸੇਵਾ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਸੇਵਾ ਚੱਲਦੀ ਹੈ ਜੀ।
ਹਾਂਜੀ।
ਚਲੋ ਵਧੀਆ ਵਧੀਆ। ਇਹ ਦੇਖੋ ਜੀ ਸੇਵਾਦਾਰ ਸੇਵਾ ਕਰਦੇ ਪੂਰੇ ਤਨ ਮਨ ਤੇ ਲੱਗੇ ਹੋਏ ਆ ਜੀ ਐਨ। ਕਾਕਾ ਜੀ, ਹਾਂਜੀ, ਸੇਵਾਦਾਰ ਸੇਵਾ ਤੇ ਲੱਗੇ ਹੋਏ ਆ ਜੀ। ਉਹ ਉੱਥੇ ਜਿਹੜੀ ਸੇਵਾ ਕਰੀ ਇਹਨਾਂ ਨੇ, ਪੂਰਾ ਜਗਮਗ ਜਗਮਗ ਹੋਇਆ ਪਿਆ ਸਾਰਾ ਪਿੰਡ। ਨਾਲ ਦੀ ਨਾਲ ਵਾਹਿਗੁਰੂ ਸ਼ਬਦ ਚੱਲਦਾ ਜੀ।
ਇਹਨੂੰ ਦੱਸ ਦੇ ਫੋਨ ਚੱਲਦਾ।
ਵੀ ਕੋਈ ਕੁਛ ਘਰੇ ਨਹੀਂ ਹੈਗੇ।
ਜਾਦੂ।
ਸਮਝ ਗਏ।
ਉਰੇ ਕਦ ਆ ਗਿਆ?
ਜਾਂ ਪਾਣੀ ਲਿਆ।
ਮੈਂ ਬੜਾ ਧਾਗਾ ਦੇ ਦੇ ਮਾਰ।
ਇਹਦੀ ਮੁੰਡੇ ਦੀ ਬਣਾ ਦੇ, ਇਹਦੀ ਬਣੀ ਨਹੀਂ ਪਹਿਲਾਂ ਯਾਰ।
ਵੀ ਕੋਈ ਕੁਛ ਘਰੇ ਨਹੀਂ ਹੈਗੇ।
ਜਾਦੂ।
ਸਮਝ ਗਏ।
ਉਰੇ ਕਦ ਆ ਗਿਆ?
ਹਾਂ, ਹੈਲੋ। ਜਾਂ ਪਾਣੀ ਲਿਆ।
ਸਮਝ ਨਹੀਂ ਮੈਂ।